ਜੀ ਸਤਿ ਸ੍ਰੀ ਅਕਾਲ ਜੀ। ਜਿਵੇਂ ਕਿ ਆਪਾਂ ਸਭ ਨੂੰ ਪਤਾ ਕਿ ਪਹਿਲਾਂ ਵੀ Kirat ਨੇ Live ਆ ਕੇ Sukh Ratia ਨੂੰ ਰਿਪਲਾਈ ਕੀਤਾ ਸੀ ਉਸ ਦੇ ਜੇਲ੍ਹ ਜਾਣ ਤੋਂ ਬਾਅਦ, ਤੇ ਹੁਣ ਇੱਕ ਵਾਰ ਫਿਰ ਤੋਂ Kirat ਨੇ Live ਆ ਕੇ Sukh Ratia ਨੂੰ ਕੀ ਰਿਪਲਾਈ ਕੀਤਾ ਤੇ ਕਿਹੜੀਆਂ ਗੱਲਾਂ ਬਾਤਾਂ ਕਹੀਆਂ ਆਪਣੇ ਲਾਈਵ ਦੇ ਵਿੱਚ Sukh Ratia ਬਾਰੇ, ਦਿਖਾਉਂਦੇ ਹਾਂ ਤੁਹਾਨੂੰ ਵੀਡੀਓ। ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿੰਨੇ ਵੀ ਯਾਰ ਦੋਸਤ ਮਿੱਤਰ ਇਸ ਚੈਨਲ ਦੇ ਨਵੇਂ ਆਏ, ਵੀਡੀਓ ਥੱਲੇ ਬਣੇ ਬਲੈਕ ਰੰਗ ਦੇ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਜਰੂਰ ਜਾਇਓ, ਨਾਲ ਬੈਲ ਦੇ ਆਈਕਨ ਤੇ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਤੁਹਾਨੂੰ ਸਾਡੀ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਦੇਖਣ ਨੂੰ ਮਿਲੇ। ਬਾਕੀ ਜੇਕਰ ਅੱਜ ਦੀ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਤੇ ਕਮੈਂਟ ਕਰਕੇ ਜਰੂਰ ਜਾਇਓ। ਬਾਕੀ ਕਮੈਂਟਾਂ 'ਚ ਦੱਸ ਕੇ ਜਰੂਰ ਜਾਇਓ ਤੁਹਾਨੂੰ ਕੀ ਲੱਗਦਾ ਕੌਣ ਸਹੀ ਹੈ ਤੇ ਕੌਣ ਗਲਤ ਹੈ। ਬਾਕੀ ਮਿਲਦੇ ਹਾਂ ਜਲਦੀ ਕਿਸੇ ਹੋਰ ਨਵੀਂ ਅਪਡੇਟ ਨਾਲ, ਉਦੋਂ ਤੱਕ ਰੱਬ ਰਾਖਾ, ਧੰਨਵਾਦ।
ਮੈਂ 6 ਮਹੀਨੇ ਸਾਲ ਸਹਿੰਦਾ ਰਿਹਾ, ਮੈਂ ਘਰਦਿਆਂ ਤੋਂ, ਬਾਹਰਦਿਆਂ ਤੋਂ, ਸਭ ਤੋਂ ਮੈਂ ਬਹੁਤ ਕੁਝ। ਅੱਜ Sukh Ratia ਨਾਲ ਵੀ ਹੋਊਗਾ ਜਦੋਂ ਉਹ ਬਾਹਰ ਨਿਕਲੂਗਾ। ਮੈਂ ਤਾਂ ਕਿਸੇ ਦੀ ਜਾਨ ਨਹੀਂ ਲਈ ਸੀ, ਮੈਂ ਤਾਂ ਕਿਸੇ ਦੀ ਜਾਨ ਨਹੀਂ ਲਈ ਸੀ, ਹੈ ਨਾ? ਜਿਹੜਾ ਬੰਦਾ 5 ਲੱਖ ਪਿੱਛੇ ਕਤਲ ਕਰ ਸਕਦਾ, ਉਹ ਬੰਦਾ ਮੈਨੂੰ ਇਹ ਗੱਲ ਦਾ ਜਵਾਬ ਦਿਓ, ਠੱਗੀ ਕਿਉਂ ਨਹੀਂ ਮਾਰ ਸਕਦਾ? ਮੈਂ ਤਾਂ ਨਹੀਂ ਕਿਸੇ ਦੀ ਕਤਲ ਦੀ ਸੁਪਾਰੀ ਫੜੀ, ਮੈਂ ਤਾਂ ਨਹੀਂ ਕੋਈ ਇੱਦਾਂ ਦਾ ਕੰਮ ਕੀਤਾ। ਮੈਨੂੰ ਤਾਂ ਫਿਰ ਇੰਨਾ ਮਾੜਾ ਬਣਾ ਤਾ ਉਸ ਟਾਈਮ। ਅੱਜ ਉਹਨੇ ਇੰਨਾ ਕੁਝ ਕੀਤਾ, ਫਿਰ ਪੁਲਿਸ ਨੇ ਚੱਕ ਲਿਆ, ਜਿੱਦਣ ਬਾਹਰ ਆਊਗਾ ਉਹਦੇ ਨਾਲ ਵੀ ਉਹ ਹੋਊਗਾ। ਮੈਨੂੰ ਲਿਖ ਕੇ ਦੇ ਸਕਦਾ ਕੋਈ? ਮੈਂ ਤਾਂ ਕੋਈ ਮਾੜੀ ਗੱਲ ਕਰ ਹੀ ਨਹੀਂ ਰਿਹਾ। This is power of money, like ਠੀਕ ਆ, ਸਪੋਰਟ ਜਿਹੜੇ ਸਪੋਰਟ ਕਰਨ, ਜਿਹੜੇ ਜੇ ਸੁੱਖ ਦੇ ਰਹੀ ਗੱਲ, ਜੋ ਉਹਨੇ ਕਾਰਾ ਕੀਤਾ ਉਹਦੇ ਪਿੱਛੇ ਇੱਕ ਸੀ, ਉਹਨੂੰ ਹੋਪ ਸੀ ਅਲੀਸ਼ਾ ਦੀ, ਸਲੂਨ ਵਾਲੀ ਦੀ, ਉਹ ਤੋਂ ਪੈਸਾ ਮੈਨੂੰ ਕਢਾ ਲੂਗੀ। ਪਰ ਜਦੋਂ ਰੱਬ ਸੁਣਦਾ ਨਾ, ਮੈਂ 6 ਮਹੀਨੇ ਰੱਬ ਦੇ ਅੱਗੋਂ ਇਹੀ ਅਰਦਾਸ ਮੰਗੀ ਹੈ, ਜੇ ਰੱਬਾ ਮੈਂ ਗਲਤ ਨਹੀਂ ਹੈਗਾ ਨਾ ਤੇ ਮੇਰੇ ਅੱਗੇ ਲੈ ਕੇ ਆਈ, ਠੀਕ ਆ। ਅਤੇ ਮੇਰੇ ਅੱਗੇ ਲੋਕ ਆਈਆਂ ਵੀ ਆ, ਠੀਕ ਆ, ਮੈਂ ਦੇਖੀਆਂ ਵੀ ਆ, ਹੁੰਦੇ ਦੇਖਿਆ ਵੀ ਆ ਉਸ ਰੱਬ ਦੇ ਭਾਣੇ ਨੂੰ। ਤੁਸੀਂ ਖੁਦ ਰੱਬ ਬਣ ਬੈਠੇ ਹੋ ਅਤੇ ਮੈਂ ਉਸ ਰੱਬ 'ਤੇ, ਅਕਾਲ ਪੁਰਖ 'ਤੇ ਯਕੀਨ ਰੱਖ ਕੇ ਚੱਲਦਾ। ਸੱਚੇ ਪਿਤਾ ਪਰਮਾਤਮਾ ਵਾਹਿਗੁਰੂ ਨੇ ਹਰੇਕ ਬੰਦੇ ਨੂੰ ਆਪਣੇ ਹੋ ਦਿਲ ਦੀ, ਮਤਲਬ ਹਰੇਕ ਬੰਦੇ ਨੂੰ ਉਹ ਦਿੱਤੀ ਹੋਈ ਆ ਕਿ ਮਾੜਾ ਕਰੇਂਗਾ ਤਾਂ ਮਾੜਾ ਤੇਰੇ ਨਾਲ ਵੀ ਹੋਊਗਾ, ਠੀਕ ਆ। ਮੈਨੂੰ ਇਹ ਗੱਲ ਦੇ ਜਵਾਬ ਚਾਹੀਦੇ, ਜੋ ਮੇਰੇ ਨਾਲ ਕੀਤਾ ਗਿਆ ਅੱਜ ਉਹਦੇ ਨਾਲ ਵੀ ਹੋਊਗਾ ਕਿ ਉਹਨੂੰ ਇੱਦਾਂ ਹੀ ਛੱਡ ਦਿੱਤਾ ਜਾਊਗਾ ਕਿ ਚੱਲ ਤੂੰ ਜਾ, ਕੋਈ ਚੱਕਰ ਨਹੀਂ, ਤੂੰ ਸਾਡਾ ਆਪਦਾ। ਹਮੇਸ਼ਾ ਸੱਚ ਦੀ ਆਵਾਜ਼ ਲਾਈ ਹੈ ਮੈਂ ਕਦੇ ਕਿਸੇ ਨੂੰ ਮਾੜਾ ਨਹੀਂ ਕਿਹਾ, ਠੀਕ ਆ। ਮੈਂ ਬੜੇ ਥਾਵਾਂ 'ਤੇ ਮਾੜਾ ਹੋਊਂਗਾ, ਪਰ ਐਡਾ ਮਾੜਾ ਨਹੀਂ ਸੀ ਜਿੱਡਾ ਤੁਸੀਂ ਬਣਾਇਆ। ਅੱਜ ਉਹਦੇ ਨਾਲ ਵੀ ਸੇਮ ਕਰੋ ਨਾ, ਸਵਾਦ ਤਾਂ ਤਾਂ ਆ। ਉਹਨੇ ਤਾਂ ਪੰਜਾਬ ਦਾ ਨਾਮ ਜ਼ਿਆਦਾ ਹੀ ਰੌਸ਼ਨ ਕਰਤਾ ਅਤੇ ਤੁਸੀਂ ਉਹ ਤੋਂ ਵੱਧ ਰੌਸ਼ਨ ਕਰਤਾ ਮੇਰੇ ਨਾਲ ਕੰਮ ਕਰਕੇ। ਉਹ ਗੱਲ ਦਾ ਗੁੱਸਾ ਨਹੀਂ ਹੈਗਾ ਮੈਨੂੰ, ਠੀਕ ਆ, ਜੋ ਹੋ ਗਿਆ ਉਹ ਰੱਬ ਦੇਖਦਾ, ਪਰ ਸਾਲਾ ਦੁੱਖ ਤਾਂ ਇਹ ਗੱਲ ਦਾ ਕਿ ਸਾਲਾ ਦੁੱਖ ਤਾਂ ਇਹ ਗੱਲ ਦਾ ਕਿ ਅੱਜ ਉਹਦੇ ਨਾਲ ਵੀ ਉੱਦਾਂ ਹੀ ਕਰੋ ਨਾ ਜਿੱਦਾਂ ਮੇਰੇ ਨਾਲ ਹੋਇਆ ਸੀ। ਲਿਖ ਕੇ ਦਓ, ਜਿੱਦਣ ਉਹ ਬਾਹਰ ਆਊਗਾ ਇੱਦਾਂ ਹੀ ਕਹੇ ਤੋਂ ਭੈੜਾ ਕਰਾਂਗੇ। 5 ਲੱਖ ਪਿੱਛੇ ਕਤਲ ਹੋ ਜਾਂਦਾ ਇੱਕ ਕੁੜੀ ਦਾ, ਕਿਸੇ ਨੂੰ ਉੱਤੇ ਕੋਈ ਖਿਆਲ ਨਹੀਂ, ਕੋਈ ਗੌਰ ਨਹੀਂ, ਕਿਸੇ ਨੂੰ ਕਿਸੇ ਨੇ ਕੁਝ ਨਹੀਂ ਕਿਹਾ, ਸਭ ਆਪਣੇ ਧਿਆਨ। ਠੀਕ ਆ, ਕਤਲ ਹੋ ਗਿਆ, ਨਿਊਜ਼ ਆ ਗਈ, ਗੱਲ ਖਤਮ ਆ। ਪਰ ਆਪਾਂ ਜੇ ਬੈਕ ਜਾਈਏ 6 ਮਹੀਨੇ, ਹੈ ਨਾ, ਜੇ 6 ਮਹੀਨੇ ਸਾਲ ਬੈਕ ਜਾਈਏ, 2022 'ਚ Sukh Ratia ਗਿਆ ਸੀ ਬਾਈ, 2023 'ਚ 24 'ਚ ਤਾਂ ਮੈਂ ਉਹਨੂੰ ਲੈ ਕੇ ਗਿਆ, 22 'ਚ ਕੀ ਛੁੰਛਣਾ ਪੜ੍ਹਨ ਗਿਆ ਸੀ ਉਹ ਪਹਿਲੀ। ਇਹੀ ਗੱਲ ਸਭ ਨੂੰ ਪਤਾ, ਠੀਕ ਹੈ। ਜੇ ਆਪਾਂ ਥੋੜ੍ਹਾ ਬੈਕ ਜਾਈਏ, ਆਪਾਂ ਇਹ ਚੀਜ਼ਾਂ ਸੋਚੀਏ ਕਿ ਮੇਰੇ ਨਾਲ ਇੰਨਾ ਗਲਤ ਕੀਤਾ ਗਿਆ ਸੀ, ਅੱਜ ਉਹਦੇ ਨਾਲ ਵੀ ਹੋਊਗਾ ਕਿ ਨਹੀਂ, ਉਹਨੂੰ ਇੱਦਾਂ ਹੀ ਛੱਡ ਦਿੱਤਾ ਜਾਊਗਾ ਕਿ ਤੂੰ ਸਾਡਾ ਸਾਥੀ ਹੈ। ਇੱਥੇ ਖਵਾਉਣ ਦੇ ਯਾਰ, ਜਿੰਨਾ ਚਿਰ ਮੈਂ ਖਵਾਇਆ ਸੀ ਉਹ ਮੇਰੇ ਸੀ। ਮੈਂ ਇੱਥੇ ਸਹੀ ਜਾਂ ਗਲਤ ਨਹੀਂ ਕਹਿ ਰਿਹਾ ਕਿਸੇ ਨੂੰ, ਮੈਂ ਕ੍ਰਿਟੀਸਾਈਜ਼ ਨਹੀਂ ਕਰ ਰਿਹਾ। ਗਲਤ ਮੈਂ ਵੀ ਬੜੀਆਂ ਥਾਵਾਂ 'ਤੇ ਹੋਊਂਗਾ, ਮੈਂ ਗਲਤ ਬੋਲਿਆ ਹੋਊਗਾ, ਗਲਤ ਕਿਹਾ ਹੋਊਗਾ, ਸ਼ਾਇਦ ਮੇਰੀ ਵੀ ਕਈ ਥਾਵਾਂ 'ਤੇ ਗਲਤੀ ਹੋਊਗੀ, ਉਹਨਾਂ ਨੂੰ ਭੜਕਾਇਆ ਹੋਊਗਾ ਮੈਂ। ਪਰ ਉਦੋਂ ਸਰਲੀਨ ਦੇ ਪੈਸਿਆਂ ਪਿੱਛੇ ਇੰਨਾ ਕੁਝ ਕੀਤਾ ਮੇਰੇ ਨਾਲ, ਹੈ ਨਾ। ਮੈਂ ਉਦੋਂ ਵੀ ਕਹਿੰਦਾ ਰਿਹਾ ਮੈਂ ਨਹੀਂ ਖਾਧੇ, ਜਿਹਨੇ ਇੰਨੇ ਫੋਨ ਲਿਆ ਇੰਨੇ ਖਾਧੇ ਆ। ਅੱਜ ਉਹ ਗੱਲਾਂ ਸੱਚ ਹੁੰਦੀਆਂ ਨਾ ਕਿ 5 ਲੱਖ ਪਿੱਛੇ ਜਿਹੜਾ ਕਤਲ ਕਰ ਸਕਦਾ ਉਹ 2 ਲੱਖ ਰੁਪਈਆ ਕਿਉਂ ਨਹੀਂ ਖਾ ਸਕਦਾ। ਟਾਈਮ ਹਰੇਕ ਚੀਜ਼ ਦਾ ਜਵਾਬ ਦਿੰਦਾ। ਮੈਂ ਸੱਚੇ ਪਿਤਾ ਪਰਮਾਤਮਾ ਵਾਹਿਗੁਰੂ 'ਤੇ ਯਕੀਨ ਰੱਖਦਾ। ਹੋਇਆ ਕੁਝ ਨਹੀਂ, ਮੈਂ ਜਸਟ ਵੈਸੇ ਗੱਲ ਕਰਦਾ ਕਿ ਉਸ ਟਾਈਮ ਤਾਂ ਮੈਨੂੰ ਇੰਨਾ ਮਾੜਾ ਬਣਾ ਦਿੱਤਾ ਗਿਆ ਕਿ ਮੇਰੇ ਤੋਂ ਮਾੜਾ ਬੰਦਾ ਹੀ ਨਹੀਂ ਹੈਗਾ ਕੋਈ ਦੁਨੀਆ 'ਤੇ। ਮੈਂ ਅਕਾਊਂਟ ਪ੍ਰਾਈਵੇਟ ਕਰ ਲਿਆ, ਮੈਂ ਆਪਣੀ ਪਰਸਨਲ ਜ਼ਿੰਦਗੀ 'ਚ ਰਹਿਣ ਲੱਗ ਪਿਆ, ਮੈਂ ਸਾਰਾ ਕੁਝ ਛੱਡਤਾ। ਮੈਂ ਕਿਹਾ ਨਹੀਂ, that's it, ਹੁਣ ਛੱਡ ਦਿਓ, ਠੀਕ ਆ, ਜਦੋਂ ਰੱਬ ਜਵਾਬ ਦਊਗਾ। ਮੋਢੇ ਨਹੀਂ ਮਾਨ ਨਹੀਂ ਸੁਣਨਾ ਪਸੰਦ ਤਾਂ ਲਾਈਵ 'ਚ ਕਿਉਂ ਬੈਠਾ ਬਾਈ? ਮੈਂ ਇਹਨਾਂ ਚੀਜ਼ਾਂ ਦੇ ਜਵਾਬ ਪਰਮਾਤਮਾ ਤੋਂ ਮੰਗੇ ਸੀ, ਮੈਨੂੰ ਮਿਲੇ ਵੀ ਆ। ਮੈਂ ਇਹਨਾਂ ਚੀਜ਼ਾਂ ਦੇ ਜਵਾਬ ਰੱਬ ਤੋਂ ਮੰਗੇ ਸੀ, ਮੈਨੂੰ ਮਿਲੇ ਵੀ ਆ। ਮੈਂ ਰੱਬ ਨੂੰ ਇਹੀ ਕਹਿੰਦਾ ਰਿਹਾ, ਮੈਂ ਗਲਤ ਨਹੀਂ ਹੈਗਾ, ਤੈਨੂੰ ਵੀ ਪਤਾ ਮੈਂ ਗਲਤ ਨਹੀਂ, ਪਰ ਮੈਨੂੰ ਕਦੋਂ ਦਿਖਾਏਂਗਾ, ਮੈਨੂੰ ਕਦੋਂ ਦਿਖਾਏਂਗਾ, ਕਦੋਂ ਦਿਖਾਏਂਗਾ? ਤਾਂ ਸੋ ਉਹਦੇ ਨਾਲ ਆਈ ਗਿਆ ਜਦ ਮੈਨੂੰ ਦਿਖਾਇਆ। ਹਾਂ, ਜੇ ਉਹ ਬੰਦਾ ਇਸ ਤੋਂ ਸੁੱਖ ਤੋਂ ਨਾ ਆਹ ਚੀਜ਼ ਕਰਾਉਂਦਾ, ਕਿਸੇ ਹੋਰ ਤੋਂ ਕਰਾਉਂਦਾ, ਹੈ ਨਾ। ਜਿਹੜੇ ਬੰਦੇ ਨੇ ਧਾਰ ਹੀ ਲਿਆ ਕਿ ਮੈਂ ਇਹ ਬੰਦੇ ਨੂੰ ਖਤਮ ਕਰਨਾ, ਉਹ ਕਾਰਜ ਕਰਵਾਉਂਦਾ ਹੀ ਕਰਵਾਉਂਦਾ। ਬਟ ਮੱਤ ਅਕਲ ਇਹਦੀ ਪੁੱਠੀ ਕਰਨੀ ਸੀ ਰੱਬ ਨੇ, ਅਤੇ ਸੋ ਇਹਦੀ ਹੀ ਕੀਤੀ। ਉਸ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਆਪਾਂ ਇਹ ਕਹਿ ਸਕਦੇ ਹਾਂ ਕਿ ਰੱਬ ਹਰੇਕ ਬੰਦੇ ਨੂੰ ਸਹੀ ਰਾਹ 'ਤੇ ਗਲਤ ਰਾਹ 'ਤੇ ਪਾਉਣ ਦਾ ਧਿਆਨ ਉਹੀ ਰੱਖਦਾ। ਹਮੇਸ਼ਾ ਚੰਗਾ ਕਰੋ, ਚੰਗਾ ਹੀ ਹੋਊਗਾ। ਮੈਂ ਬਹੁਤ ਗਲਤੀਆਂ ਕੀਤੀਆਂ ਜ਼ਿੰਦਗੀ 'ਚ, ਮੇਰੇ ਨਾਲ ਤਾਂ ਗਲਤ ਹੋਇਆ, ਠੀਕ ਆ, ਬਟ ਮੈਂ ਉਨਾ ਵੀ ਗਲਤ ਨਹੀਂ ਸੀ ਜਿੰਨਾ ਮੈਨੂੰ ਬਣਾਇਆ ਗਿਆ। ਬਾਕੀ ਠੀਕ ਆ, that's it. ਤੁਹਾਨੂੰ ਵਧੀਆ ਲੱਗਾ। ਰਾਜਨ ਨੂੰ ਕੀ ਹੋ ਗਿਆ ਸੀ? ਥੋੜ੍ਹਾ ਬਿਮਾਰ ਸੀ ਯਾਰ ਉਹ ਵਿਚਾਰਾ, ਉਹਦਾ ਬਹੁਤ ਦੁੱਖ ਆ ਮੈਨੂੰ ਰਾਜਨ ਦਾ ਵੀ, ਥੋੜ੍ਹੀ ਆਵਾਜ਼ ਵੀ ਮਤਲਬ ਬੈਠੀ ਹੋਈ ਹੈ ਉਹਦੇ ਕਰਕੇ, ਰੋ ਰੋ ਕੇ ਰਾਤ ਦਾ ਬੁਰਾ ਹਾਲ।
ਮੈਂ ਇਹ ਗੱਲ ਕਰਨ ਲਈ ਟਾਈਮ ਚਾਹੀਦਾ ਸੀ ਮੈਨੂੰ ਕਿਸੇ ਦਿਨ, ਹੈ ਨਾ। ਮੈਂ ਪੋਡਕਾਸਟ ਵਗੈਰਾ ਇਹ ਚੀਜ਼ਾਂ 'ਤੇ ਹੁਣ ਆਉਣਾ ਨਹੀਂ। ਬਾਕੀ ਮੈਂ ਬੋਲ ਕੇ ਤਾਂ ਇਹੀ ਕਹਿਣਾ ਚਾਹੂੰਗਾ ਕਿ ਤੁਸੀਂ ਅੱਜ ਉਹਦੇ ਵੱਲ ਵੀ ਜਾਓ, ਸੁੱਖ ਵੱਲ ਵੀ, ਹੈ ਨਾ। ਮੇਰੇ ਵੱਲ ਤਾਂ ਭੱਜ ਕੇ ਆ ਗਏ ਸੀ। ਮੈਂ ਸਾਰਾ ਕੁਝ ਛੱਡ ਕੇ ਬੈਠਾ। ਜੇ ਹੁਣ ਕਿਸੇ ਨੇ ਮੇਰੇ ਨਾਲ ਕੋਈ ਵੀ ਹਰਕਤ ਕੀਤੀ ਤਾਂ ਮੈਂ ਉਹਦੀ ਏਡੀ ਕੁ ਮਾਂ ਚੋਦੂੰਗਾ, ਫਿਰ ਉਹ ਮਰੇ ਜੀਵੇ, ਮੇਰਾ ਸੈਲਫ ਡਿਫੈਂਸ ਹੀ ਹੋਊਗਾ। ਮੈਂ ਇਹ ਗੱਲ ਅੱਜ ਵੀ ਕਹਿੰਦਾ, 10 ਸਾਲ ਬਾਅਦ ਵੀ ਕਹੂੰਗਾ, ਆਪਦੀ ਜ਼ਿੰਦਗੀ ਜੀਓ, ਨਜ਼ਾਰੇ ਲਓ। ਮੈਂ ਤਾਂ ਇਹ ਸਾਰਿਆਂ ਨੂੰ ਕਹਿੰਦਾ, ਕੀ ਹੋ ਗਿਆ ਹੁਣ, ਠੀਕ ਹੋ?